ਬਾਈ ਕਮੜ ਬਾਈ ਕਮੜ ਬਾਈ ਕਮੜ ਬਾਈ ਕਮੜ ਬਾਈ ਕਮੜ ਬਾਈ ਕਮੜ ਹੈ ਬੱਚਾ ਤਾਂ ਬਣੀ ਹੈ ਨਾ ਬਣੀ ਨਾ ਅੱਜ ਬਾਈ ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ ਬਾਈ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ ਐਣੀ ਕੋ ਤਾਂ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ ਇੱਕ ਲੋਕੇਸ਼ਨ ਦਿੱਤੀ ਜਿੱਥੇ ਉੱਥੇ ਇਕੱਠੇ ਹੋਵਾਂਗੇ ਇਹਨਾਂ ਨੂੰ ਕੋਈ ਸੀਆਈਡੀ ਹੋਗੀ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ ਤੇ ਆਹ ਗੱਡੀ ਚ ਇੱਕ ਗੱਡੀ ਦੋ ਗੱਡੀਆਂ ਨੇ ਪਿੱਛੇ ਲਾਈਆਂ ਹੀ ਆਣਗੀਆਂ ਤੇ ਆਹ ਗੱਡੀ ਚ ਲੈ ਕੇ ਜਾ ਰਹੇ ਨੇ ਬਾਈ ਨੂੰ ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ ਕਿਹੜੇ ਨਾ ਭਾਈ ਅਮਰਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ ਉਹਦੇ ਤੇ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਚੜ ਕੇ ਉੱਥੇ ਕਿ ਉੱਥੇ ਪਹੁੰਚੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਇਹ ਇਧਰ ਬੈਕਮੋੜ ਦੀ ਮੈਂ ਕਹਣਾ ਬੈਕਮੋੜ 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 ਬੈਕ ਹੈ ਹਾਂ ਬਹੁਤ ਚਾਬਾ ਬਣਿਆ ਨਾ ਬਹੁਤ ਚਾਬਾ ਬਣਿਆ ਨਾ ਦਾ ਬਾਈ ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ 22 ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ ਐ ਨਹੀਂ ਕੋ ਤਾਂ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ ਇੱਕ ਲੋਕੇਸ਼ਨ ਦਿੱਤੀ ਸੀ ਕਿ ਉੱਥੇ ਇਕੱਠੇ ਹੋਵਾਂਗੇ ਇਹਨਾਂ ਨੂੰ ਕੋਈ ਸੀਆਈਡੀ ਹੋਗੀ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੇ ਤੇ ਆ ਗੱਡੀ ਚੱਕ ਗੱਡੀ ਦੋ ਗੱਡੀਆਂ ਨੇ ਪਿੱਛੇ ਲਾਈਆਂ ਹੀਆਂ ਨਹੀਂਆਂ ਨਗੀਆਂ ਦੇ ਆ ਗੱਡੀ ਚ ਲੈ ਕੇ ਜਾ ਰਹੇ ਨੇ ਭਾਈ ਨਹੀਂ ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ ਕਿਹੜੇ ਨਾ ਭਾਈ ਅਮਰਪਾਲ ਜੀ ਹਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ ਉਹਦੇ 'ਚ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਚੜ ਕੇ ਉੱਥੇ ਕਿ ਉੱਥੇ ਪਹੁੰਚੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਇਹ ਇਧਰ ਬੈਕਮੌਰ ਦੀ ਮਾਗਣਾ ਬੈਕਮੌਰ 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 ਬੈਕ ਹੈ ਕੀ ਚੱਲ ਰਿਹਾ ਨਾ ਆਪਣੀ ਗੱਲ ਨਾ ਅੱਜ ਬਾਈ ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ 22 ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ ਐ ਨਹੀਂ ਪਤਾ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ ਇੱਕ ਲੋਕੇਸ਼ਨ ਦਿੱਤੀ ਜਿੱਥੇ ਇਕੱਠੇ ਹੋਵਾਂਗੇ ਇਹਨਾਂ ਨੂੰ ਕੋਈ ਸੀਆਈਡੀ ਹੋਗੀ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ ਇਹ ਆ ਗੱਡੀ ਚ ਇੱਕ ਗੱਡੀ ਦੋ ਗੱਡੀਆਂ ਨੇ ਪਿੱਛੇ ਲਾਈਆਂ ਹੀ ਆਣੀਆਂ ਨੇ ਤੇ ਆ ਗੱਡੀ ਚ ਲੈ ਕੇ ਜਾ ਰਹੇ ਨੇ ਬਾਈ ਨਹੀਂ ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ ਕਿਹੜੇ ਨਾ ਭਾਈ ਅਮਰਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ ਉਹਦੇ ਦੇ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਚੜ ਕੇ ਉੱਥੇ ਕਿ ਉੱਥੇ ਪਹੁੰਚੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਇਹ ਇਧਰ ਬਾਕ ਬਾਕ ਗੱਡੀ ਮੈਂ ਕਹਣਾ ਬੈਕਮੋਰ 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 ਬੈਕ ਹੈ ਹੈ ਤੋ ਬਣਿਆ ਨਾ ਉਹ ਬਣੀ ਨਾ ਅੱਜਾ ਬਾਈ ਲੁਧਿਆਣੇ ਤੋਂ ਅੰਮ੍ਰਿਤਸਰ ਰੋਡ ਤੇ ਹੀ ਜਾ ਰਹੇ ਸੀਗੇ ਤੇ 22 ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਨੇ ਐ ਨਹੀਂ ਪਤਾ ਹੁਣ ਕਿੱਥੋਂ ਦੀ ਪੁਲਿਸ ਆ ਤੇ ਕਿੱਥੇ ਲੈ ਕੇ ਜਾ ਰਹੀ ਹੈ ਬਾਕੀ ਨਾਲ ਸਾਰੇ ਦੋ ਦੋ ਚਾਰ ਚਾਰ ਗੱਡੀਆਂ ਇਕੱਠੇ ਇੱਕ ਲੋਕੇਸ਼ਨ ਦਿੱਤੀ ਜਿੱਥੇ ਉੱਥੇ ਇਕੱਠੇ ਹੋਵਾਂਗੇ ਇਹਨਾਂ ਨੂੰ ਕੋਈ ਸੀਆਈਡੀ ਹੋਗੀ ਤੇ ਉੱਥੋਂ ਇਹਨਾਂ ਨੇ ਚੱਕਿਆ ਬਾਈ ਨੂੰ ਇਹ ਆ ਗੱਡੀ ਚ ਇੱਕ ਗੱਡੀ ਦੋ ਗੱਡੀਆਂ ਨੇ ਪਿੱਛੇ ਲਾਈਆਂ ਹੀਆਂ ਨੇਗੀਆਂ ਤੇ ਆ ਗੱਡੀ ਚ ਲੈ ਕੇ ਜਾ ਰਹੇ ਨੇ ਭਾਈ ਨਹੀਂ ਹੁਣ ਐ ਨਹੀਂ ਪਤਾ ਕਿਹੜੇ ਥਾਣੇ ਲੈ ਕੇ ਜਾ ਰਹੇ ਨੇ ਕਿਹੜੇ ਨਾ ਭਾਈ ਅਮਰਪਾਲ ਜੀ ਵਾਲਾ ਜਿਹੜਾ ਅੱਜ ਇਕੱਠ ਰੱਖਿਆ ਗਿਆ ਸੀ ਵੱਡਾ ਉਹਦੇ ਦੇ ਬਾਕੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਚੜ ਕੇ ਉੱਥੇ ਕਿ ਉੱਥੇ ਪਹੁੰਚੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ